ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਰਮਨਦੀਪ ਕੌਰ ਦੁਆਰਾ ਲਿਖੀ ਗਈ ਕਹਾਣੀ ਡਾਕਟਰਨੀ ਦਾ ਭਾਗ ਦੂਜਾ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਜੱਸ ਨੇ ਤੋਹਫ਼ਾ ਖੋਲ੍ਹਿਆ, ਉਸ 'ਚ ਇੱਕ ਘੜੀ ਸੀ ਜਿਸ ਵਿੱਚ ਇੱਕ ਬਹੁਤ ਪਿਆਰੀ ਜਿਹੀ ਧੁਨ ਵੱਜਦੀ ਸੀ। ਜੱਸ ਦੀ ਬੰਨ੍ਹੀ ਹੋਈ ਘੜੀ ਇੱਕ ਲੱਖ ਦੀ ਸੀ, ਪਰ ਉਸ ਘੜੀ ਦੀ ਕੀਮਤ ਮਸਾਂ ਪੰਜ ਸੌ ਸੀ। ਪਰ ਜੱਸ ਉਸ ਸਮੇਂ ਆਪਣੀ ਘੜੀ ਲਾਹ ਕੇ ਗੁਰਜੋਤ ਦੀ ਦਿੱਤੀ ਘੜੀ ਗੁੱਟ ਤੇ ਬੰਨ੍ਹ ਲੈਂਦਾ ਹੈ। ਜੱਸ ਗੁਰਜੋਤ ਨੂੰ ਆਪਣੇ ਘਰ ਦੇ ਨਾਲ ਤੇ ਆਪਣੇ ਦੋਸਤਾਂ ਨਾਲ ਮਿਲਾਉਂਦਾ ਹੈ। ਫਿਰ ਗੁਰਜੋਤ ਪਾਰਟੀ 'ਚੋਂ ਬਾਹਰ ਆ ਕੇ ਬੈਠ ਜਾਂਦੀ ਆ। ਜੱਸ ਉਸ ਨੂੰ ਲੱਭਦਾ ਹੋਇਆ ਬਾਹਰ ਆਉਂਦਾ ਹੈ ਤੇ ਉਸ ਨੂੰ ਪੁੱਛਦਾ ਹੈ ਕਿ ਉਹ ਬਾਹਰ ਕਿਉਂ ਆਈ। ਸ਼ਾਇਦ ਉਹ ਸਮਝ ਚੁੱਕਿਆ ਸੀ ਕਿ ਗੁਰਜੋਤ ਲਈ ਉਹ ਮਾਹੌਲ ਨਵਾਂ ਹੈ। ਜੱਸ ਕੇਕ ਕੱਟ ਚੁੱਕਿਆ ਹੁੰਦਾ ਹੈ ਤਾਂ ਇੱਕ ਕੇਕ ਦਾ ਪੀਸ ਉਸ ਲਈ ਬਾਹਰ ਲੈ ਕੇ ਆਉਂਦਾ ਹੈ। ਗੁਰਜੋਤ ਉਸ ਨੂੰ ਪੁੱਛਦੀ ਆ ਕਿ ਉਸਨੇ ਕਦੇ ਦੱਸਿਆ ਕਿਉਂ ਨਹੀਂ ਕਿ ਉਹ ਵੱਡੇ ਪਰਿਵਾਰ ਤੋਂ ਆ। ਜੱਸ ਉਸ ਦੀ ਗੱਲ ਨੂੰ ਮਜ਼ਾਕ 'ਚ ਲੈਂਦਾ ਹੋਇਆ ਕਹਿੰਦਾ ਹੈ, ਫਿਰ ਗੁਰਜੋਤ ਨੇ ਮੇਰੀ ਦੋਸਤ ਨਹੀਂ ਸੀ ਬਣਨਾ, ਕਿਉਂਕਿ ਮੈਨੂੰ ਕਿਸੇ ਤੋਂ ਪਤਾ ਲੱਗਾ ਸੀ ਗੁਰਜੋਤ ਆਮ ਲੋਕਾਂ 'ਚ ਰਹਿਣਾ ਪਸੰਦ ਕਰਦੀ ਆ। ਗੁਰਜੋਤ ਉਸ ਦੇ ਸੁਭਾਅ ਨੂੰ ਜਾਣਦੀ ਸੀ, ਹਰ ਗੱਲ ਨੂੰ ਮਜ਼ਾਕ 'ਚ ਲੈਣਾ ਉਸ ਦਾ ਕੰਮ ਹੁੰਦਾ ਸੀ। ਗੁਰਜੋਤ ਨੂੰ ਅੰਦਰ ਜਾਣ ਲਈ ਕਹਿੰਦਾ ਹੋਇਆ ਉਹ ਆਪਣੀ ਗਲ ਦੀ ਲੱਗੀ ਹੋਈ ਟਾਈ ਉਤਾਰ ਦਿੰਦਾ ਤੇ ਕਹਿੰਦਾ ਹੈ ਕਿ ਹੁਣ ਹੋ ਗਿਆ ਮੈਂ ਆਮ, ਚੱਲ ਤੁਰ ਮੇਰੀ ਮਾਂ। ਗੁਰਜੋਤ ਹੱਸਦੀ ਹੋਈ ਉਸ ਨਾਲ ਤੁਰ ਪੈਂਦੀ ਆ। ਪਾਰਟੀ ਖਤਮ ਹੋਣ ਤੋਂ ਬਾਅਦ ਗੁਰਜੋਤ ਕਿਰਨ ਨਾਲ ਉਸਦੇ ਘਰ ਚਲੀ ਜਾਂਦੀ ਆ ਤੇ ਉੱਥੇ ਹੀ ਰੁਕ ਜਾਂਦੀ ਆ। ਅਗਲੇ ਦਿਨ ਗੁਰਜੋਤ ਨੂੰ ਕਾਲਜ ਤੋਂ ਛੁੱਟੀ ਸੀ। ਗੁਰਜੋਤ ਸਵੇਰੇ ਘਰ ਜਾਂਦੀ ਆ। ਘਰ ਜਾ ਕੇ ਦਾਦੀ ਨੂੰ ਪਾਰਟੀ ਬਾਰੇ ਦੱਸਦੀ ਆ। ਦਾਦੀ ਦੀ ਸਿਹਤ ਥੋੜ੍ਹੀ ਖਰਾਬ ਹੁੰਦੀ ਆ ਤਾਂ ਉਸ ਨੂੰ ਡਾਕਟਰ ਕੋਲ ਲੈ ਕੇ ਜਾਂਦੀ ਆ। ਦਾਦੀ ਹੁਣ ਬਹੁਤ ਬਿਮਾਰ ਰਹਿਣ ਲੱਗ ਗਈ ਸੀ। ਅਗਲੇ ਦਿਨ ਗੁਰਜੋਤ ਕਾਲਜ ਜਾਂਦੀ ਆ। ਸਾਰੇ ਜੱਸ ਦੀ ਪਾਰਟੀ ਦੀਆਂ ਗੱਲਾਂ ਕਰ ਰਹੇ ਸੀ। ਗੁਰਜੋਤ ਕਲਾਸ 'ਚ ਜਾ ਕੇ ਆਪਣੀ ਜਗ੍ਹਾ ਤੇ ਬੈਠ ਜਾਂਦੀ ਆ। ਸਾਰੇ ਆਪਣੀਆਂ ਗੱਲਾਂ 'ਚ ਵਿਅਸਤ ਹੁੰਦੇ ਹਨ, ਪਰ ਜੱਸ ਦਾ ਧਿਆਨ ਗੁਰਜੋਤ ਵੱਲ ਰਹਿੰਦਾ ਹੈ। ਗੁਰਜੋਤ ਦੇ ਚਿਹਰੇ ਤੋਂ ਪਤਾ ਲੱਗ ਰਿਹਾ ਸੀ ਕਿ ਕਿਸੇ ਗੱਲ ਤੋਂ ਦੁਖੀ ਹੈ। ਉਸ ਨੂੰ ਪਤਾ ਸੀ ਕਿ ਗੁਰਜੋਤ ਨੇ ਸਿੱਧੀ ਤਰ੍ਹਾਂ ਉਸ ਨੂੰ ਕੁਝ ਨਹੀਂ ਦੱਸਣਾ, ਇਸ ਲਈ ਉਹ ਗੁਰਜੋਤ ਕੋਲ ਜਾਂਦਾ ਹੈ ਤੇ ਕੁਝ ਨੋਟਿਸ ਬਾਰੇ ਪੁੱਛਦਾ ਹੈ। ਗੁਰਜੋਤ ਉਸ ਨੂੰ ਨੋਟਸ ਫੜਾ ਦਿੰਦੀ ਆ ਤੇ ਆਪਣੀ ਇੱਕ ਬੁੱਕ ਖੋਲ੍ਹ ਕੇ ਕੁਝ ਦੇਖਣ ਲੱਗ ਜਾਂਦੀ ਆ। ਜੱਸ ਉਸ ਕੋਲ ਹੀ ਬੈਠ ਜਾਂਦਾ ਹੈ ਤੇ ਉਸ ਨੂੰ ਕਹਿੰਦਾ ਹੈ ਕਿ ਇੱਕ ਟੌਪਿਕ ਉਸ ਨੂੰ ਸਮਝ ਨਹੀਂ ਆਇਆ, ਕਿ ਉਹ ਸਮਝਾ ਸਕਦੀ ਆ। ਉਸ ਨੂੰ ਪਤਾ ਸੀ ਕਿ ਗੁਰਜੋਤ ਕਿਸੇ ਦੀ ਮਦਦ ਮਨਾ ਨਹੀਂ ਕਰੇਗੀ। ਗੁਰਜੋਤ ਉਸ ਨੂੰ ਟੌਪਿਕ ਬਾਰੇ ਜਾਣਕਾਰੀ ਦੇ ਦਿੰਦੀ ਆ। ਜੱਸ ਉਸ ਨੂੰ ਫਿਰ ਪੁੱਛ ਹੀ ਲੈਂਦਾ ਹੈ ਕਿ ਪਾਰਟੀ 'ਚ ਕੋਈ ਪ੍ਰੋਬਲਮ ਹੋਈ? ਗੁਰਜੋਤ ਕਹਿੰਦੀ, ਨਹੀਂ, ਐਵੇਂ ਦੀ ਤਾਂ ਕੋਈ ਗੱਲ ਨਹੀਂ। ਫਿਰ ਉਸ ਨੂੰ ਉਸ ਦੀ ਉਦਾਸੀ ਦਾ ਕਾਰਨ ਪੁੱਛਦਾ ਹੈ।
ਗੁਰਜੋਤ ਕੁਝ ਨਹੀਂ ਦੱਸਦੀ ਤੇ ਕਹਿੰਦੀ ਹੋਈ, ਕੋਈ ਗੱਲ ਨਹੀਂ ਆ, ਬਸ ਥੋੜੀ ਸਟੱਡੀ ਪ੍ਰੈਸ਼ਰ ਸੀ। ਪਰ ਜਸ ਨੂੰ ਪਤਾ ਸੀ ਕੋਈ ਗੱਲ ਹੈ। ਇੰਨੇ ਨੂੰ ਟੀਚਰ ਆ ਜਾਂਦੇ ਹਨ ਤੇ ਗੁਰਜੋਤ ਪੜਨ ਲੱਗ ਜਾਂਦੀ ਆ। ਸ਼ਾਮ ਨੂੰ ਵੀ ਬਿਨਾਂ ਕਿਸੇ ਨੂੰ ਮਿਲੇ ਉਹ ਘਰ ਚਲੀ ਜਾਂਦੀ ਆ। ਜਸ ਕਿਰਨ ਕੋਲੋਂ ਪੁੱਛਦਾ ਹੈ, ਪਰ ਕਿਰਨ ਨੂੰ ਵੀ ਕੁਝ ਨਹੀਂ ਸੀ ਪਤਾ ਕਿ ਗੁਰਜੋਤ ਨੂੰ ਕੀ ਹੋਇਆ। ਅਗਲੇ ਦਿਨ ਫਿਰ ਗੁਰਜੋਤ ਕਾਲਜ ਨਹੀਂ ਆਉਂਦੀ। ਕਾਲਜ ਤੋਂ ਬਾਅਦ ਜਸ ਕਿਰਨ ਨੂੰ ਨਾਲ ਲੈ ਕੇ ਗੁਰਜੋਤ ਕੇ ਘਰ ਜਾਂਦਾ ਹੈ, ਪਰ ਜਦੋਂ ਗੁਰਜੋਤ ਕੇ ਘਰ ਜਾਂਦੇ ਤਾਂ ਘਰ ਕੋਈ ਨਹੀਂ ਹੁੰਦਾ। ਘਰ ਦੇ ਬਾਹਰ ਇੱਕ ਤਾਲਾ ਲੱਗਾ ਹੁੰਦਾ। ਆਸ-ਪਾਸ ਦੇ ਲੋਕ ਗੁਰਜੋਤ ਦੇ ਘਰ ਦੇ ਸਾਹਮਣੇ ਗੱਡੀ ਦੇਖ ਕੇ ਉੱਥੇ ਆ ਜਾਂਦੇ ਹਨ। ਜਸ ਉਹਨਾਂ ਗੁਰਜੋਤ ਤੇ ਉਸਦੀ ਫੈਮਿਲੀ ਬਾਰੇ ਪੁੱਛਦਾ ਹੈ ਤਾਂ ਉਹ ਦੱਸਦੇ ਹਨ ਕਿ ਗੁਰਜੋਤ ਦੀ ਦਾਦੀ ਬਹੁਤ ਬਿਮਾਰ ਸੀ, ਸ਼ਾਇਦ ਕਿਤੇ ਦਵਾਈ ਲੈਣ ਗਈ ਹੋਵੇ। ਜਸ ਆਸ-ਪਾਸ ਦੇ ਸਾਰੇ ਮੈਡੀਕਲ ਸਟੋਰ ਤੇ ਪਤਾ ਕਰਦਾ ਹੈ, ਕੁਝ ਵੱਡੇ ਹਸਪੀਟਲ ਦੇ ਡਾਕਟਰ ਨਾਲ ਫੋਨ ਤੇ ਗੱਲ ਕਰਦਾ ਹੈ ਤੇ ਗੁਰਜੋਤ ਬਾਰੇ ਜਾਣਕਾਰੀ ਲੈਂਦਾ ਹੈ, ਪਰ ਕਿਤੇ ਵੀ ਉਸ ਨੂੰ ਕੁਝ ਨਹੀਂ ਪਤਾ ਲੱਗਦਾ। ਅਚਾਨਕ ਉਸ ਨੂੰ ਕਿਸੇ ਦੋਸਤ ਦਾ ਫੋਨ ਆਉਂਦਾ ਹੈ। ਦੋਸਤ ਦੇ ਦੱਸੇ ਹੋਏ ਪਤੇ ਤੇ ਜਦੋਂ ਉਹ ਜਾਂਦਾ ਹੈ ਤਾਂ ਦੇਖਦਾ ਹੈ ਕਿ ਬਹੁਤ ਸਾਰੇ ਲੋਕਾਂ ਦੀ ਭੀੜ ਜਮ੍ਹਾਂ ਹੁੰਦੀ। ਜ਼ਮੀਨ ਤੇ ਬੈਠੇ ਲੋਕ ਜਿਵੇਂ ਕਿਸੇ ਉਮੀਦ ਨਾਲ ਆਪਣੀ ਵਾਰੀ ਦੀ ਉਡੀਕ ਕਰ ਰਹੇ ਹੁੰਦੇ। ਗਰਮੀ ਦੇ ਦਿਨ 'ਚ ਧੁੱਪ 'ਚ ਬੈਠੇ ਲੋਕ ਪਾਣੀ ਨੂੰ ਤਰਸ ਰਹੇ ਬੱਚੇ ਦੇਖ ਕੇ, ਉਹਨਾਂ ਲੋਕਾਂ ਦੀ ਜ਼ਿੰਦਗੀ ਨੂੰ ਦੇਖ ਕੇ ਹੈਰਾਨ ਹੋ ਰਿਹਾ ਸੀ ਕਿ ਕਿਵੇਂ ਜਿਉਂਦੇ ਹੋਣਗੇ। ਇੱਕ ਬੱਚਾ ਜੋ ਕਿ ਆਪਣੀ ਮਾਂ ਦੀ ਗੋਦੀ 'ਚ ਬੈਠਾ ਹੋਇਆ ਪਾਣੀ ਮੰਗ ਰਿਹਾ ਸੀ, ਪਰ ਵਹਿਮ ਮਾਂ ਉਸ ਨੂੰ ਬਸ ਪੁਚਕਾਰ ਰਹੀ ਸੀ, ਕਿਉਂਕਿ ਜੇ ਉਹ ਲਾਈਨ 'ਚੋਂ ਬਾਹਰ ਜਾਂਦੀ ਤਾਂ ਸ਼ਾਇਦ ਉਸ ਦੀ ਵਾਰੀ ਫਿਰ ਅਗਲੇ ਹਫ਼ਤੇ ਤੇ ਪੈ ਜਾਂਦੀ। ਇੱਕਦਮ ਜੱਸ ਦੀ ਨਜ਼ਰ ਗੁਰਜੋਤ ਤੇ ਪੈਂਦੀ ਆ। ਗੁਰਜੋਤ ਆਪਣੀ ਦਾਦੀ ਦਾਦਾ ਨਾਲ ਬੈਠੀ ਸ਼ਾਇਦ ਆਪਣੀ ਵਾਰੀ ਦੀ ਉਡੀਕ ਕਰ ਰਹੀ ਹੁੰਦੀ। ਕਿਰਨ ਗੁਰਜੋਤ ਵੱਲ ਜਾਣ ਹੀ ਲੱਗਦੀ ਕਿ ਜੱਸ ਉਸ ਨੂੰ ਰੋਕ ਲੈਂਦਾ ਹੈ। ਜੱਸ ਕਿਸੇ ਤੋਂ ਪਤਾ ਕਰਦਾ ਹੈ ਕਿ ਕੈਂਪ ਵਿੱਚ ਡਾਕਟਰ ਕਿੱਥੋਂ ਆਏ ਤੇ ਕਿਹੜੇ ਹਸਪਤਾਲ ਤੋਂ ਆਏ ਹਨ। ਇਹ ਕੈਂਪ ਹਰ ਕਿਸੇ ਮਹੀਨੇ ਹਸਪਤਾਲ ਵੱਲੋਂ ਲਾਇਆ ਜਾਂਦਾ ਹੈ। ਜੱਸ ਉਸ ਹਸਪਤਾਲ ਦੇ ਡਾਕਟਰ ਨੂੰ ਫੋਨ ਕਰਕੇ ਗੁਰਜੋਤ ਲਈ ਸਿਫਾਰਿਸ਼ ਕਰਦਾ ਹੈ। ਉਹ ਡਾਕਟਰ ਕੈਂਪ 'ਚ ਆਏ ਹੋਏ ਡਾਕਟਰ ਨੂੰ ਫੋਨ ਕਰਕੇ ਜੱਸ ਦੇ ਦੱਸੇ ਹੋਏ ਮਰੀਜ਼ ਗੁਰਜੋਤ ਤੇ ਉਸਦਾ ਦਾਦਾ ਦਾਦੀ ਨੂੰ ਅੰਦਰ ਬੁਲਾ ਕੇ ਪਹਿਲਾਂ ਟੈਸਟ ਕਰਨ ਲਈ ਬੋਲ ਦਿੰਦਾ ਹੈ। ਡਾਕਟਰ ਇੱਕ ਨਰਸ ਨੂੰ ਬਾਹਰ ਭੇਜਦਾ ਹੈ ਤੇ ਉਹ ਗੁਰਜੋਤ ਤੇ ਉਸਦੀ ਦਾਦਾ ਦਾਦੀ ਨੂੰ ਅੰਦਰ ਬੁਲਾ ਲੈਂਦਾ ਹੈ। ਪਹਿਲਾਂ ਦੇ ਆਏ ਹੋਏ ਲੋਕ ਰੌਲਾ ਪਾਉਂਦੇ ਹਨ ਕਿ ਅਸੀਂ ਪਹਿਲਾਂ ਆਏ ਹਾਂ, ਪਰ ਨਰਸ ਗੁਰਜੋਤ ਤੇ ਉਸਦੀ ਦਾਦਾ ਦਾਦੀ ਨੂੰ ਅੰਦਰ ਲੈ ਜਾਂਦੀ ਆ। ਗੁਰਜੋਤ ਨੂੰ ਵੀ ਸਮਝ ਨਹੀਂ ਆਈ ਕਿ ਨਰਸ ਉਹਨਾਂ ਨੂੰ ਪਹਿਲਾਂ ਕਿਉਂ ਲੈ ਗਈ, ਜਦਕਿ ਉਹਨਾਂ ਦੇ ਅੱਗੇ ਤੇ ਹਲੇ ਹੋਰ ਵੀ ਲੋਕ ਸਨ। ਡਾਕਟਰ ਗੁਰਜੋਤ ਦੇ ਦਾਦੇ ਦਾ ਟੈਸਟ ਕਰਦੇ ਤੇ ਰਿਪੋਰਟ ਦਿੰਦੇ ਹੋਏ ਦੱਸਦੇ ਹਨ ਕਿ ਦਾਦੇ ਦਾ ਕੈਂਸਰ ਬਹੁਤ ਵੱਧ ਗਿਆ ਹੈ, ਜਿਸ ਕਰਕੇ ਉਹਨਾਂ ਕੋਲ ਬਹੁਤ ਹੀ ਥੋੜਾ ਟਾਈਮ ਹੈ। ਗੁਰਜੋਤ ਤੇ ਉਸਦੀ ਦਾਦੀ ਕੈਂਸਰ ਬਾਰੇ ਜਾਣਦੇ ਸੀ, ਪਰ ਉਸਨੇ ਕਦੀ ਕਿਸੇ ਨਾਲ ਇਸ ਬਾਰੇ ਗੱਲ ਨਹੀਂ ਸੀ ਕੀਤੀ। ਗੁਰਜੋਤ ਦੇ ਜਾਣ ਤੋਂ ਬਾਅਦ ਜਸ ਡਾਕਟਰ ਨੂੰ ਮਿਲਦਾ ਹੈ ਤੇ ਗੁਰਜੋਤ ਬਾਰੇ ਪੁੱਛਦਾ ਹੈ। ਡਾਕਟਰ ਦੱਸਦਾ ਹੈ ਕਿ ਗੁਰਜੋਤ ਹਰ ਮਹੀਨੇ ਆਪਣੇ ਦਾਦੇ ਦੀ ਦਵਾਈ ਲਈ ਇਸ ਕੈਂਪ 'ਚ ਆਉਂਦੀ ਆ।
ਕਿਉਂਕਿ ਇਹ ਕੈਂਪ ਗਰੀਬਾਂ ਨੂੰ ਫ੍ਰੀ ਦਵਾਈ ਤੇ ਟੈਸਟ ਦੀ ਸੁਵਿਧਾ ਦਿੰਦਾ ਹੈ। ਜੱਸ ਗੁਰਜੋਤ ਦੇ ਦਾਦੇ ਦੀ ਹਾਲਤ ਬਾਰੇ ਪੁੱਛਦਾ ਤਾਂ ਡਾਕਟਰ ਦੱਸਦਾ ਹੈ ਕਿ ਉਸ ਦੇ ਦਾਦੇ ਦਾ ਕੈਂਸਰ ਲਾਸਟ ਸਟੇਜ ਤੇ ਹੈ। ਇੱਕ ਆਪਰੇਸ਼ਨ ਦਾ ਬੋਲਿਆ ਸੀ, ਪਰ ਪੈਸਾ ਨਾ ਹੋਣ ਕਰਕੇ ਕਰਵਾ ਨਹੀਂ ਸਕੇ। ਜੱਸ ਡਾਕਟਰ ਨੂੰ ਕਹਿੰਦਾ ਹੈ ਕਿ ਗੁਰਜੋਤ ਨੂੰ ਫੋਨ ਕਰਕੇ ਬੋਲਣ ਕਿ ਕਿਸੇ ਸੰਸਥਾ ਵੱਲੋਂ ਗਰੀਬਾਂ ਦਾ ਇੱਕ ਲੱਖ ਤੱਕ ਦਾ ਫ੍ਰੀ ਇਲਾਜ ਕੀਤਾ ਜਾਣਾ ਹੈ, ਜਿਸ 'ਚ ਉਹ ਆਪਣੇ ਦਾਦੇ ਦਾ ਨਾਂ ਲਿਖਵਾ ਸਕਦੀ ਆ। ਜੱਸ ਇੱਕ ਮੰਤਰੀ ਦਾ ਬੇਟਾ ਸੀ, ਜਿਸ ਕਰਕੇ ਕੋਈ ਵੀ ਉਸ ਦੀ ਗੱਲ ਟਾਲ ਨਹੀਂ ਸੀ ਸਕਦਾ। ਜੱਸ ਦੇ ਮੁਤਾਬਿਕ ਡਾਕਟਰ ਉਸੇ ਤਰ੍ਹਾਂ ਹੀ ਕਰਦਾ ਹੈ। ਗੁਰਜੋਤ ਤੇ ਉਸ ਦੀ ਦਾਦੀ ਆਪਰੇਸ਼ਨ ਦੀ ਤਿਆਰੀਆਂ ਕਰਦੀਆਂ ਹਨ। ਗੁਰਜੋਤ ਕਾਲਜ ਤੋਂ ਹਫ਼ਤੇ ਦੀ ਛੁੱਟੀ ਲੈ ਲੈਂਦੀ ਆ ਤੇ ਕਿਰਨ ਨੂੰ ਦਾਦੇ ਦੇ ਆਪਰੇਸ਼ਨ ਬਾਰੇ ਦੱਸ ਦਿੰਦੀ ਆ। ਦਾਦੇ ਦੇ ਸਾਰੇ ਟੈਸਟ ਹੋ ਜਾਣ ਤੋਂ ਬਾਅਦ ਡਾਕਟਰ ਗੁਰਜੋਤ ਨੂੰ ਦੱਸ ਦਿੰਦੇ ਹਨ ਕਿ ਕੱਲ੍ਹ ਉਸਦੇ ਦਾਦੇ ਦਾ ਆਪਰੇਸ਼ਨ ਹੋਵੇਗਾ। ਕਿਰਨ ਤੇ ਜੱਸ ਵੀ ਹਸਪਤਾਲ ਪਹੁੰਚ ਜਾਂਦੇ ਹਨ। ਡਾਕਟਰ ਆਪਰੇਸ਼ਨ ਤੋਂ ਪਹਿਲਾਂ ਇੱਕ ਬੋਤਲ ਖੂਨ ਦੀ ਮੰਗ ਕਰਦੇ ਹਨ। ਗੁਰਜੋਤ ਆਪਣਾ ਖੂਨ ਦੇਣ ਲਈ ਬੋਲਦੀ ਆ, ਪਰ ਦਾਦੀ ਇੱਕਦਮ ਘਬਰਾ ਜਾਂਦੀ ਆ ਤੇ ਮਨਾ ਕਰਦੀ ਹੋਈ ਕਹਿੰਦੀ ਆ ਕਿ ਨਹੀਂ ਗੁਰਜੋਤ, ਤੂੰ ਖੂਨ ਨਹੀਂ ਦੇਵੇਂਗੀ। ਗੁਰਜੋਤ ਕਹਿੰਦੀ ਆ ਕਿ ਟੈਸਟ ਕਰਵਾਉਣ 'ਚ ਕੀ ਹਰਜ ਆ, ਜੇ ਉਸ ਦਾ ਖੂਨ ਮਿਲ ਗਿਆ ਤਾਂ ਸੌਖਾ ਹੋ ਜਾਵੇਗਾ, ਨਹੀਂ ਤਾਂ ਇੰਨੀ ਜਲਦੀ ਉਹ ਕਿਵੇਂ ਇੰਤਜ਼ਾਮ ਕਰਨਗੇ। ਇਸ ਗੱਲ ਤੋਂ ਦਾਦੀ ਤੇ ਗੁਰਜੋਤ ਦੀ ਬਹਿਸ ਹੋ ਜਾਂਦੀ ਆ ਤਾਂ ਜੱਸ ਕਹਿੰਦਾ ਹੈ ਕਿ ਉਹ ਕਿਸੇ ਬਲੱਡ ਬੈਂਕ ਬਾਰੇ ਜਾਣਦਾ ਹੈ ਜਿੱਥੋਂ ਲੋੜਵੰਦ ਲੋਕਾਂ ਨੂੰ ਫ੍ਰੀ 'ਚ ਬਲੱਡ ਮਿਲਦਾ ਹੈ। ਗੁਰਜੋਤ ਜੱਸ ਨੂੰ ਬਲੱਡ ਦਾ ਮੰਗਵਾਉਣ ਲਈ ਬੋਲ ਦਿੰਦੀ ਆ। ਜੱਸ ਸ਼ਹਿਰ ਦੇ ਕਿਸੇ ਹਸਪੀਟਲ ਤੋਂ ਬਲੱਡ ਦੀ ਬੋਤਲ ਖਰੀਦ ਕੇ ਲੈ ਆਉਂਦਾ ਹੈ, ਪਰ ਬਦਕਿਸਮਤੀ ਨਾਲ ਆਪਰੇਸ਼ਨ ਦੇ ਦੌਰਾਨ ਦਾਦੀ ਦੀ ਮੌਤ ਹੋ ਜਾਂਦੀ ਆ, ਕਿਉਂਕਿ ਆਪਰੇਸ਼ਨ ਕਾਫੀ ਦੇਰੀ ਨਾਲ ਹੋਇਆ ਸੀ। ਦਾਦੀ ਦੀ ਮੌਤ ਹੋ ਜਾਣ ਨਾਲ ਗੁਰਜੋਤ ਤੇ ਦਾਦੀ ਇਕੱਲੀਆਂ ਰਹਿ ਜਾਂਦੀਆਂ ਹਨ। ਜੱਸ ਗੁਰਜੋਤ ਨੂੰ ਪਸੰਦ ਕਰਦਾ ਸੀ, ਪਰ ਕਦੀ ਦੱਸਿਆ ਨਹੀਂ ਕਿ ਸ਼ਾਇਦ ਉਹ ਉਸ ਦੀ ਦੋਸਤੀ ਨੂੰ ਗਲਤ ਸਮਝੇਗੀ। ਕਿਰਨ ਨੂੰ ਸਭ ਪਤਾ ਸੀ। ਉਸਨੇ ਕਈ ਵਾਰ ਜੱਸ ਨੂੰ ਬੋਲਿਆ ਕਿ ਉਹ ਗੁਰਜੋਤ ਨੂੰ ਦੱਸ ਦੇ, ਪਰ ਜੱਸ ਨੇ ਕਦੀ ਹਿੰਮਤ ਨਾ ਕੀਤੀ। ਜੱਸ ਬਿਨਾਂ ਦੱਸੇ ਗੁਰਜੋਤ ਦੀ ਕਿਸੇ ਨਾ ਕਿਸੇ ਤਰ੍ਹਾਂ ਮਦਦ ਕਰਦਾ ਰਹਿੰਦਾ ਸੀ। ਗੁਰਜੋਤ ਤੇ ਦਾਦੀ ਰੋਜ਼ ਵਾਂਗ ਆਪਣੀ ਜ਼ਿੰਦਗੀ ਜੀ ਰਹੀ ਸੀ। ਦਾਦੀ ਦੇ ਜਾਣ ਦਾ ਸਦਮਾ ਤਾਂ ਬਹੁਤ ਸੀ, ਪਰ ਫਿਰ ਵੀ ਇੱਕ ਦੂਸਰੇ ਦੇ ਹੌਸਲੇ ਉਹ ਜੀ ਰਹੀਆਂ ਸੀ। ਗੁਰਜੋਤ ਸਵੇਰੇ ਕਾਲਜ ਚਲੀ ਜਾਂਦੀ ਤੇ ਦਾਦੀ ਘਰ ਦੇ ਕੰਮ ਦੇ ਕਾਰ 'ਚ ਆਪਣੇ ਆਪ ਨੂੰ ਵਿਅਸਤ ਰੱਖਦੀ। ਦਾਦੀ ਰੋਜ਼ ਜਦੋਂ ਇਕੱਲੀ ਹੁੰਦੀ ਤਾਂ ਸੋਚਦੀ ਕਿ ਪਤਾ ਨਹੀਂ ਕਿਹੜੇ ਕਰਮਾਂ ਦੀ ਸਜ਼ਾ ਉਸ ਨੂੰ ਮਿਲ ਰਹੀ। ਗੁਰਜੋਤ ਸ਼ਾਮ ਨੂੰ ਘਰ ਆ ਕੇ ਦਾਦੀ ਨਾਲ ਕੰਮ ਕਰਾਉਂਦੇ ਤੇ ਸ਼ਾਮ ਨੂੰ ਦੋਵੇਂ ਦਾਦੀ ਪੋਤੀ ਬੈਠ ਕੇ ਗੱਲਾਂ ਕਰਦੀਆਂ। ਦੋਵਾਂ ਅੰਦਰੋਂ ਤਾਂ ਬਹੁਤ ਦੁਖੀ ਸੀ, ਪਰ ਆਪਣੇ ਦੁੱਖ ਅੰਦਰ ਰੱਖ ਕੇ ਇੱਕ ਦੂਸਰੇ ਨੂੰ ਖੁਸ਼ ਕਰਨ ਵਿੱਚ ਲੱਗੀਆਂ ਰਹਿੰਦੀਆਂ। ਅੱਜ ਵੀ ਗੁਰਜੋਤ ਸ਼ਾਮ ਨੂੰ ਦਾਦੀ ਦੀ ਗੋਦੀ ਵਿੱਚ ਸਿਰ ਰੱਖ ਕੇ ਲੰਮੇ ਪਈ ਸੀ। ਦਾਦੀ ਦੀਆਂ ਅੱਖਾਂ 'ਚੋਂ ਪਾਣੀ ਨਿਕਲ ਕੇ ਗੁਰਜੋਤ ਦੇ ਮੂੰਹ ਤੇ ਡਿੱਗਦਾ ਹੈ। ਗੁਰਜੋਤ ਉੱਠਦੀ ਤੇ ਦਾਦੀ ਨੂੰ ਕਹਿੰਦੀ ਆ ਕਿ ਕੀ ਹੋਇਆ ਦਾਦੀ, ਤੁਸੀਂ ਰੋ ਕਿਉਂ ਰਹੇ ਹੋ? ਦਾਦੀ ਕਹਿੰਦੀ, ਸਾਡੀ ਦੁਨੀਆ ਉਜੜ ਚੁੱਕੀ ਜੋਤ, ਹੁਣ ਅਸੀਂ ਕੀ ਕਰਾਂਗੇ, ਸਾਡੇ ਕੋਲ ਕੁਝ ਨਹੀਂ ਹੁਣ।
ਗੁਰਜੋਤ ਆਪਣਾ ਦੁੱਖ ਛੁਪਾਉਂਦੇ ਹੋਏ ਕਹਿੰਦੀ, ਦਾਦੀ, ਕਿਵੇਂ ਦੀਆਂ ਗੱਲਾਂ ਕਰਦੇ ਜੇ? ਤੁਸੀਂ ਮੇਰੇ ਨਾਲ ਹੋ, ਮੈਂ ਤੁਹਾਡੇ ਨਾਲ ਹਾਂ, ਅਸੀਂ ਹੈਗੇ ਇੱਕ ਦੂਸਰੇ ਨਾਲ। ਗੁਰਜੋਤ ਦਾਦੀ ਨੂੰ ਗਲ ਨਾਲ ਲਾ ਲੈਂਦੀ ਆ। ਦਾਦੀ ਵਾਸਤੇ ਪਾਣੀ ਲੈਣ ਰਸੋਈ 'ਚ ਚਲੀ ਜਾਂਦੀ ਆ। ਰਸੋਈ ਵਿੱਚ ਜਾ ਕੇ ਗੁਰਜੋਤ ਆਪਣੀਆਂ ਅੱਖਾਂ ਰਾਹੀਂ ਉਹ ਦੁੱਖ ਕੱਢ ਦਿੰਦੀ ਆ ਜੋ ਦਾਦੀ ਸਾਹਮਣੇ ਉਹ ਜ਼ਾਹਿਰ ਨਹੀਂ ਕਰ ਰਹੀ ਸੀ। ਚੁੰਨੀ ਨਾਲ ਅੱਖਾਂ ਦੇ ਅੱਥਰੂ ਸਾਫ਼ ਕਰਕੇ ਉਹ ਪਾਣੀ ਦਾ ਗਲਾਸ ਲੈਂਦੀ ਆ ਤੇ ਦਾਦੀ ਨੂੰ ਦਿੰਦੀ ਹੋਈ ਕਹਿੰਦੀ ਆ, ਦਾਦੀ, ਕੱਲ੍ਹ ਸਾਡੇ ਕਾਲਜ ਤੋਂ ਛੁੱਟੀ ਆ, ਕਿਉਂ ਨਾ ਅਸੀਂ ਆਪਣੇ ਪੁਰਾਣੇ ਪਿੰਡ ਚੱਲੀਏ? ਦਾਦਾ ਜੀ ਵੀ ਕਿੰਨਾ ਯਾਦ ਕਰਦੇ ਹੁੰਦੇ ਸੀ, ਨਾਲੇ ਮੈਂ ਆਪਣਾ ਘਰ ਦੇਖਣਾ ਕਿਵੇਂ ਦਾ ਸੀ। ਇਹ ਸੁਣਦਿਆਂ ਹੀ ਦਾਦੀ ਦੀਆਂ ਅੱਖਾਂ ਵਿੱਚ ਇੱਕ ਡਰ ਦਿਖਦਾ ਹੈ। ਦਾਦੀ ਕਹਿੰਦੀ, ਨਹੀਂ, ਅਸੀਂ ਨਹੀਂ ਜਾਣਾ, ਕੱਲ੍ਹ ਮੈਨੂੰ ਬਹੁਤ ਕੰਮ ਹੈ। ਗੁਰਜੋਤ ਦਾਦੀ ਨੂੰ ਜ਼ਿਆਦਾ ਪਰੇਸ਼ਾਨ ਨਹੀਂ ਸੀ ਕਰਨਾ ਚਾਹੁੰਦੀ, ਇਸ ਕਰਕੇ ਚੁੱਪ ਕਰ ਜਾਂਦੀ ਆ। ਸਵੇਰ ਹੁੰਦੀ ਆ, ਸਾਰੇ ਆਪਣੇ ਕੰਮਾਂ ਤੇ ਜਾ ਰਹੇ। ਗੁਰਜੋਤ ਆਪਣੇ ਕੰਮ ਤੇ ਲੱਗੀ ਹੋਈ ਸੀ ਕਿ ਅਚਾਨਕ ਫੋਨ ਦੀ ਘੰਟੀ ਵੱਜਦੀ ਆ। ਦਾਦੀ ਫੋਨ ਚੁੱਕਦੀ ਤਾਂ ਅੱਗੋਂ ਰਣਜੀਤ ਦੀ ਆਵਾਜ਼ ਆਉਂਦੀ ਆ। ਇੱਕ ਦਰਦ ਭਰੀ ਆਵਾਜ਼ ਸੀ। ਰਣਜੀਤ ਰੋ ਰਿਹਾ ਸੀ। ਦਾਦੀ ਡਰੀ ਹੋਈ ਰਣਜੀਤ ਨੂੰ ਪੁੱਛਦੀ ਆ ਕਿ ਉਹ ਰੋ ਕਿਉਂ ਰਿਹਾ ਹੈ? ਰਣਜੀਤ ਦੱਸਦਾ ਹੈ ਕਿ ਉਸ ਦੀ ਦੂਸਰੀ ਪਤਨੀ ਉਸ ਨੂੰ ਛੱਡ ਕੇ ਜਾ ਚੁੱਕੀ ਆ ਤੇ ਹੁਣ ਉਸ ਕੋਲ ਕੋਈ ਪੈਸਾ ਨਹੀਂ ਜਿਸ ਨਾਲ ਉਹ ਆਪਣੀ ਦਵਾਈ ਖਰੀਦ ਸਕੇ, ਰਹਿਣ ਲਈ ਵੀ ਕੋਈ ਜਗ੍ਹਾ ਨਹੀਂ ਤੇ ਨਾ ਹੀ ਵਾਪਸ ਆਉਣ ਲਈ ਕਿਰਾਇਆ ਹੈ। ਰਣਜੀਤ ਦੱਸਦਾ ਹੈ ਕਿ ਸ਼ਾਇਦ ਉਹ ਹੁਣ ਆਪਣੀ ਆਖਰੀ ਸਾਹਾਂ ਤੇ ਆ, ਬਸ ਇੱਕ ਵਾਰ ਗੁਰਜੋਤ ਨੂੰ ਮਿਲਣਾ ਚਾਹੁੰਦਾ ਆ। ਦਾਦੀ ਦੇ ਹੱਥੋਂ ਫੋਨ ਡਿੱਗ ਜਾਂਦਾ ਹੈ। ਗੁਰਜੋਤ ਦਾਦੀ ਨੂੰ ਪੁੱਛਦੀ ਆ ਕਿ ਕੀ ਹੋਇਆ ਦਾਦੀ? ਤਾਂ ਦਾਦੀ ਰਣਜੀਤ ਬਾਰੇ ਦੱਸਦੀ ਹੋਈ ਜ਼ਮੀਨ ਤੇ ਬੈਠ ਜਾਂਦੀ ਆ। ਗੁਰਜੋਤ ਦਾਦੀ ਨੂੰ ਚੁੱਪ ਕਰਾਉਂਦੀ ਆ ਤੇ ਕਿਰਨ ਨੂੰ ਫੋਨ ਕਰਕੇ ਬੱਸ ਦੀਆਂ ਦੋ ਟਿਕਟਾਂ ਕਰਵਾਉਣ ਲਈ ਕਹਿੰਦੀ ਆ। ਗੁਰਜੋਤ ਦਾਦੀ ਨੂੰ ਲੈ ਕੇ ਬੱਸ ਅੱਡੇ ਤੇ ਜਾਂਦੀ ਆ ਤੇ ਦੋਵੇਂ ਸ਼ਾਮ ਤੱਕ ਚੰਡੀਗੜ੍ਹ ਚਲੀਆਂ ਜਾਂਦੀਆਂ ਹਨ। ਫੋਨ ਕਰਕੇ ਰਣਜੀਤ ਦਾ ਪਤਾ ਪੁੱਛ ਕੇ ਗੁਰਜੋਤ ਤੇ ਦਾਦੀ ਰਣਜੀਤ ਕੋਲ ਚਲੀਆਂ ਜਾਂਦੀਆਂ ਹਨ। ਰਣਜੀਤ ਦੀ ਸਿਹਤ ਕਾਫੀ ਖਰਾਬ ਲੱਗ ਰਹੀ ਸੀ। ਗੁਰਜੋਤ ਰਣਜੀਤ ਨੂੰ ਹਸਪਤਾਲ ਲੈ ਕੇ ਜਾਣ ਲਈ ਬੋਲਦੀ ਆ, ਪਰ ਦਾਦੀ ਮਨਾ ਕਰ ਦਿੰਦੀ ਆ ਤੇ ਵਾਪਸ ਪਿੰਡ ਜਾਣ ਲਈ ਬੋਲਦੀ ਆ। ਅਗਲੇ ਦਿਨ ਦੋਵੇਂ ਰਣਜੀਤ ਨੂੰ ਲੈ ਕੇ ਵਾਪਸ ਪਿੰਡ ਆ ਜਾਂਦੀਆਂ ਹਨ। ਦਾਦੀ ਰਣਜੀਤ ਨੂੰ ਚੋਰੀ ਦੱਸ ਦਿੰਦੀ ਆ ਕਿ ਗੁਰਜੋਤ ਸਾਹਮਣੇ ਬਿਮਾਰੀ ਬਾਰੇ ਕੋਈ ਗੱਲ ਨਾ ਕਰੇ, ਕਿਉਂਕਿ ਗੁਰਜੋਤ ਆਪਣੀ ਬਿਮਾਰੀ ਤੋਂ ਅਣਜਾਣ ਹੈ। ਗੁਰਜੋਤ ਰਣਜੀਤ ਨਾਲ ਨਾਰਾਜ਼ ਜ਼ਰੂਰ ਸੀ, ਪਰ ਇੱਕ ਧੀ ਦਾ ਪਿਆਰ ਉਸ ਨੂੰ ਰਣਜੀਤ ਕੋਲ ਜਾਣ ਤੋਂ ਰੋਕ ਨਾ ਸਕਿਆ। ਅਗਲੇ ਦਿਨ ਦਾਦੀ ਗੁਰਜੋਤ ਨੂੰ ਕਾਲਜ ਜਾਣ ਲਈ ਕਹਿੰਦੀ, ਪਰ ਗੁਰਜੋਤ ਕਹਿੰਦੀ ਆ ਕਿ ਪਾਪਾ ਦੀ ਦਵਾਈ ਲੈਣ ਜਾਣਾ। ਦਾਦੀ ਕਹਿੰਦੀ, ਮੈਂ ਲੈ ਆਵਾਂਗੀ, ਤੂੰ ਕਾਲਜ ਚਲੀ ਜਾ। ਦਾਦੀ ਦੀ ਜਿੱਦ ਸਾਹਮਣੇ ਗੁਰਜੋਤ ਕੁਝ ਨਾ ਕਰ ਸਕੀ। ਗੁਰਜੋਤ ਦੇ ਜਾਣ ਪਿੱਛੋਂ ਦਾਦੀ ਰਣਜੀਤ ਨੂੰ ਲੈ ਕੇ ਉਸ ਨੂੰ ਹਸਪਤਾਲ ਚਲੀ ਜਾਂਦੀ, ਜਿੱਥੋਂ ਉਹ ਗੁਰਜੋਤ ਲਈ ਦਵਾਈ ਲੈ ਕੇ ਆਉਂਦੀ ਸੀ।
ਉੱਥੋਂ ਦੇ ਡਾਕਟਰ ਦਾਦੀ ਨੂੰ ਚੰਗੀ ਤਰ੍ਹਾਂ ਜਾਣਦੇ ਸੀ ਤੇ ਨਾਲ ਹੀ ਉਸਦੇ ਘਰ ਦੇ ਹਾਲਾਤਾਂ ਦਾ ਪਤਾ ਸੀ। ਦਾਦੀ ਰਣਜੀਤ ਬਾਰੇ ਦੱਸਦੀ ਆ, ਡਾਕਟਰ ਟੈਸਟ ਕਰਵਾਉਣ ਲਈ ਕਹਿੰਦੇ ਹਨ। ਦਾਦੀ ਨੇ ਸਾਰੇ ਟੈਸਟ ਕਰਵਾ ਲਏ। ਡਾਕਟਰ ਨੇ ਦੱਸਿਆ ਕਿ ਦਵਾਈ ਸਮੇਂ ਸਿਰ ਨਾ ਮਿਲਣ ਕਰਕੇ ਇਹਨਾਂ ਦੀ ਇਹ ਹਾਲਤ ਹੋ ਗਈ। ਸ਼ਾਮ ਨੂੰ ਗੁਰਜੋਤ ਘਰ ਆਉਂਦੀ ਆ ਤਾਂ ਦੇਖਦੀ ਆ ਕਿ ਘਰ ਕੋਈ ਵੀ ਨਹੀਂ। ਉਹ ਸਮਝ ਜਾਂਦੀ ਹੈ ਕਿ ਸ਼ਾਇਦ ਸਭ ਦਵਾਈ ਲੈਣ ਗਏ ਹੋਏ ਨੇ। ਕੱਪੜੇ ਬਦਲ ਕੇ ਰੋਟੀ ਪਾਣੀ ਖਾ ਕੇ ਉਹ ਆਪਣਾ ਪੜ੍ਹਨ ਲੱਗ ਜਾਂਦੀ ਆ। ਕੁਝ ਸਮੇਂ ਬਾਅਦ ਦਾਦੀ ਤੇ ਰਣਜੀਤ ਆਉਂਦੇ ਹਨ। ਰਸੋਈ ਵਿੱਚੋਂ ਪਾਣੀ ਲਿਆ ਕੇ ਉਹ ਉਹਨਾਂ ਨੂੰ ਦਿੰਦੀ ਆ। ਦਾਦੀ ਕਮਰੇ ਅੰਦਰ ਚਲੀ ਜਾਂਦੀ ਆ। ਮੰਜੀ ਤੇ ਲਿਫਾਫਾ ਜਿਸ 'ਚ ਰਣਜੀਤ ਦੀਆਂ ਰਿਪੋਰਟਾਂ ਸੀ, ਗੁਰਜੋਤ ਦੀ ਨਜ਼ਰ ਉਹਨਾਂ ਤੇ ਪੈਂਦੀ ਆ। ਗੁਰਜੋਤ ਲਿਫਾਫਾ ਖੋਲ੍ਹ ਕੇ ਰਿਪੋਰਟ ਕੱਢਣ ਹੀ ਲੱਗਦੀ ਆ ਕਿ ਦਾਦੀ ਆ ਕੇ ਲਿਫਾਫਾ ਗੁਰਜੋਤ ਦੇ ਹੱਥੋਂ ਖੋਹ ਲੈਂਦੀ ਆ। ਗੁਰਜੋਤ ਬਹੁਤ ਹੈਰਾਨ ਹੁੰਦੀ ਆ। ਦਾਦੀ ਲਿਫਾਫਾ ਫੜ ਕੇ ਅੰਦਰ ਲੈ ਚਲੀ ਜਾਂਦੀ ਆ। ਦਾਦੀ ਲਿਫਾਫਾ ਆਪਣੇ ਬਕਸੇ 'ਚ ਰੱਖ ਲੈਂਦੀ ਆ ਤੇ ਬਕਸੇ ਨੂੰ ਜਿੰਦਰਾ ਲਾ ਦਿੰਦੀ ਆ। ਗੁਰਜੋਤ ਦੇ ਮਨ 'ਚ ਬਹੁਤ ਸਵਾਲ ਸੀ, ਪਰ ਦਾਦੀ ਤੋਂ ਕੁਝ ਨਹੀਂ ਪੁੱਛਦੀ ਤੇ ਦਾਦੀ ਦੀ ਰੋਟੀ ਪਾਣੀ 'ਚ ਮਦਦ ਕਰਨ ਲੱਗ ਜਾਂਦੀ ਆ। ਗੁਰਜੋਤ ਦਾਦੀ ਕੋਲੋਂ ਰਣਜੀਤ ਦੀ ਸਿਹਤ ਬਾਰੇ ਪੁੱਛਦੀ ਤਾਂ ਦਾਦੀ ਨੇ ਕਿਹਾ ਕਿ ਬਸ ਕੰਮ ਜ਼ਿਆਦਾ ਕਰਨ ਕਰਕੇ ਬਿਮਾਰ ਹੋ ਗਿਆ। ਗੁਰਜੋਤ ਬਿਨਾਂ ਕੋਈ ਸਵਾਲ ਕੀਤੇ ਮੰਨ ਜਾਂਦੀ ਆ। ਅਗਲੇ ਦਿਨ ਗੁਰਜੋਤ ਕਾਲਜ ਜਾਂਦੀ ਆ। ਜਸ ਗੁਰਜੋਤ ਨੂੰ ਪਰੇਸ਼ਾਨ ਵੇਖ ਕੇ ਉਸ ਨੂੰ ਪੁੱਛਣ ਦੀ ਕੋਸ਼ਿਸ਼ ਕਰਦਾ ਹੈ, ਪਰ ਗੁਰਜੋਤ ਜਸ ਨੂੰ ਕੁਝ ਨਹੀਂ ਦੱਸਦੀ। ਲੰਚ ਟਾਈਮ ਜਸ ਗੁਰਜੋਤ ਨੂੰ ਲੈ ਕੇ ਕੰਟੀਨ ਚਲਾ ਜਾਂਦਾ ਹੈ ਤੇ ਫਿਰ ਉਹੀ ਸਵਾਲ ਕਰਦਾ ਹੈ। ਗੁਰਜੋਤ ਜਸ ਤੇ ਵਿਸ਼ਵਾਸ ਕਰਨ ਲੱਗ ਗਈ ਸੀ। ਜਸ ਦੇ ਜ਼ਿਆਦਾ ਪੁੱਛਣ ਤੇ ਉਹ ਸਾਰਾ ਕੁਝ ਦੱਸ ਦਿੰਦੀ ਆ। ਜਸ ਉਸ ਨੂੰ ਹੌਸਲਾ ਦਿੰਦਾ ਹੈ ਤੇ ਉਸ ਦਾ ਸਾਥ ਦੇਣ ਦਾ ਵਾਅਦਾ ਕਰਦਾ ਹੈ। ਜਸ ਗੁਰਜੋਤ ਦੇ ਬੈਗ ਚੋਂ ਲੰਚ ਬਾਕਸ ਕੱਢਦਾ ਹੈ ਤੇ ਦੋਨੋਂ ਲੰਚ ਕਰਨ ਲੱਗ ਜਾਂਦੇ ਹਨ। ਗੁਰਜੋਤ ਹੁਣ ਪਹਿਲਾਂ ਨਾਲੋਂ ਕੁਝ ਖੁਸ਼ ਸੀ। ਸ਼ਾਇਦ ਉਸ ਦਾ ਮਨ ਹਲਕਾ ਹੋ ਗਿਆ ਸੀ। ਹੁਣ ਰੋਜ਼ਾਨਾ ਗੁਰਜੋਤ ਜਸ ਨਾਲ ਆਪਣੇ ਘਰ ਦੀਆਂ ਗੱਲਾਂ ਕਰਨ ਲੱਗ ਗਈ ਸੀ। ਜਸ ਵੀ ਹਮੇਸ਼ਾ ਉਸ ਦੀ ਮਦਦ ਲਈ ਤਿਆਰ ਰਹਿੰਦਾ ਸੀ। ਜਸ ਗੁਰਜੋਤ ਨੂੰ ਆਪਣੇ ਮਨ ਦੀ ਗੱਲ ਕਹਿਣਾ ਚਾਹੁੰਦਾ ਸੀ, ਪਰ ਉਸ ਦੀ ਨਾਂਹ ਦੇ ਡਰ ਤੋਂ ਹਮੇਸ਼ਾ ਰੁਕ ਜਾਂਦਾ। ਰਣਜੀਤ ਦੀ ਦਵਾਈ ਚੱਲ ਰਹੀ ਸੀ, ਪਰ ਦਿਨੋਂ ਦਿਨ ਉਸ ਦੀ ਬਿਮਾਰੀ ਵੱਧ ਰਹੀ ਸੀ। ਦਾਦੀ ਗੁਰਜੋਤ ਨੂੰ ਨਾ ਤਾਂ ਉਸ ਦੀਆਂ ਦਵਾਈਆਂ ਤੇ ਨਾ ਹੀ ਰਿਪੋਰਟਾਂ ਦਿਖਾਉਂਦੀ ਸੀ। ਇੱਕ ਦਿਨ ਰਣਜੀਤ ਦੀ ਹਾਲਤ ਬਹੁਤ ਖਰਾਬ ਹੋ ਗਈ। ਗੁਰਜੋਤ ਨੇ ਦਾਦੀ ਨੂੰ ਕਿਹਾ ਕਿ ਹਸਪਤਾਲ ਲੈ ਕੇ ਚੱਲਦੇ ਹਾਂ, ਪਰ ਦਾਦੀ ਸਮਝ ਚੁੱਕੀ ਸੀ ਕਿ ਰਣਜੀਤ ਦਾ ਆਖਰੀ ਸਮਾਂ ਆ ਗਿਆ ਹੈ। ਪੁੱਤ ਦੇ ਆਖਰੀ ਸਾਹਾਂ ਦੀ ਗਿਣਤੀ ਕਰ ਰਹੀ ਸੀ। ਅੰਦਰੋਂ ਅੰਦਰ ਹੀ ਆਪਣੀ ਕਿਸਮਤ ਨੂੰ ਦੋਸ਼ ਦੇ ਰਹੀ ਸੀ। ਰਣਜੀਤ ਮੰਜੇ ਤੇ ਪਿਆ ਤੜਫ ਰਿਹਾ ਸੀ। ਗੁਰਜੋਤ ਉੱਚੀ ਉੱਚੀ ਰੌਲਾ ਪਾ ਰਹੀ ਸੀ ਕਿ ਦਾਦੀ, ਪਾਪਾ ਨੂੰ ਲੈ ਕੇ ਹਸਪਤਾਲ ਚੱਲੀਏ, ਪਰ ਦਾਦੀ ਖਾਮੋਸ਼ ਰਣਜੀਤ ਦੇ ਸਿਰ ਤੇ ਹੱਥ ਫੇਰ ਰਹੀ ਸੀ, ਜਿਵੇਂ ਕਿ ਇੱਕ ਮਾਂ ਆਪਣੇ ਪੁੱਤ ਨੂੰ ਕਿਤੇ ਜਾਣ ਤੋਂ ਪਹਿਲਾਂ ਪਿਆਰ ਦੇ ਰਹੀ ਹੁੰਦੀ।
ਸ਼ਾਮ ਦਾ ਸਮਾਂ ਸੀ, ਸੂਰਜ ਡੁੱਬ ਰਿਹਾ ਸੀ। ਰਣਜੀਤ ਗੁਰਜੋਤ ਨੂੰ ਆਪਣੇ ਕੋਲ ਬੁਲਾਉਂਦਾ ਹੈ ਤੇ ਹੱਥ ਜੋੜ ਕੇ ਮਾਫੀ ਮੰਗਦਾ ਹੈ। ਗੁਰਜੋਤ ਪਾਪਾ ਦੇ ਹੱਥ ਫੜ ਕੇ ਕਹਿੰਦੀ ਆ ਕਿ ਮੈਂ ਹੁਣ ਗੁੱਸੇ ਨਹੀਂ ਆ। ਰਣਜੀਤ ਦੀ ਤੜਫ ਤੇਜ਼ ਹੋ ਰਹੀ ਹੁੰਦੀ, ਸ਼ਾਇਦ ਆਖਰੀ ਸਮਾਂ ਨਜ਼ਦੀਕ ਸੀ। ਰਣਜੀਤ ਆਪਣੀ ਮਾਂ ਦੀ ਗੋਦੀ 'ਚ ਸਿਰ ਰੱਖ ਕੇ ਪੈ ਜਾਂਦਾ ਹੈ ਤੇ ਦੇਖਦੇ ਹੀ ਦੇਖਦੇ ਰਣਜੀਤ ਦਾ ਸਿਰ ਗੋਦੀ ਤੋਂ ਹੇਠਾਂ ਡਿੱਗ ਜਾਂਦਾ ਹੈ। ਦਾਦੀ ਤੇ ਗੁਰਜੋਤ ਉੱਚੀ ਉੱਚੀ ਰੋਣ ਲੱਗ ਜਾਂਦੇ ਆ। ਗੁਰਜੋਤ ਤੇ ਦਾਦੀ ਲਈ ਇਹ ਸਹਿਣਾ ਬਹੁਤ ਔਖਾ ਸੀ। ਰੋਣ ਦੀ ਆਵਾਜ਼ ਸੁਣ ਕੇ ਆਸ-ਪਾਸ ਦੇ ਲੋਕ ਆ ਜਾਂਦੇ। ਪਿੰਡ ਦੀਆਂ ਜਨਾਨੀਆਂ ਗੁਰਜੋਤ ਤੇ ਦਾਦੀ ਨੂੰ ਚੁੱਪ ਕਰਾਉਣ ਲੱਗ ਜਾਂਦੀਆਂ। ਮੋਤਬਰ ਬੰਦੇ ਆਪਣੀ ਆਪਣੀ ਸਲਾਹਾਂ ਦੇਣ ਲੱਗ ਜਾਂਦੇ ਹਨ। ਰਣਜੀਤ ਆਖਰੀ ਇਸ਼ਨਾਨ ਕਰਵਾ ਕੇ ਉਸ ਨੂੰ ਸ਼ਮਸ਼ਾਨ ਘਾਟ ਵੱਲ ਲੈ ਜਾਂਦੇ ਤੇ ਸੰਸਕਾਰ ਕਰ ਦਿੰਦੇ ਹਨ। ਸਾਰੇ ਲੋਕ ਹੌਲੀ-ਹੌਲੀ ਘਰਾਂ ਨੂੰ ਆ ਜਾਂਦੇ ਹਨ, ਪਰ ਦਾਦੀ ਤੇ ਗੁਰਜੋਤ ਉੱਥੇ ਬੈਠੀਆਂ ਜਿਵੇਂ ਰੱਬ ਨੂੰ ਸਵਾਲ ਕਰ ਰਹੀਆਂ ਹੁੰਦੀਆਂ। ਕਾਫੀ ਰਾਤ ਹੋ ਜਾਂਦੀ ਤਾਂ ਗੁਰਜੋਤ ਦਾਦੀ ਨੂੰ ਲੈ ਕੇ ਵਾਪਸ ਘਰ ਆ ਜਾਂਦੀ ਆ। ਘਰ ਵਿੱਚ ਖਾਣ ਲਈ ਕੁਝ ਨਹੀਂ ਸੀ ਬਣਿਆ। ਪਿੰਡ ਦੀ ਇੱਕ ਜਨਾਨੀ ਰੋਟੀਆਂ ਤੇ ਸਬਜ਼ੀ ਦੇ ਜਾਂਦੀ ਤੇ ਗੁਰਜੋਤ ਨੂੰ ਹੌਸਲਾ ਦੇ ਕੇ ਚਲੀ ਜਾਂਦੀ। ਗੁਰਜੋਤ ਦਾਦੀ ਨੂੰ ਰੋਟੀ ਖਵਾ ਦਿੰਦੀ ਆ। ਸਾਰੀ ਰਾਤ ਦਾਦੀ ਤੇ ਗੁਰਜੋਤ ਜਾਗਦੀਆਂ ਰਹਿੰਦੀਆਂ। ਅਗਲੇ ਦਿਨ ਗੁਰਜੋਤ ਨੂੰ ਕਾਲਜ ਨਾ ਵੇਖ ਕੇ ਜਸ ਕਿਰਨ ਨੂੰ ਉਸ ਬਾਰੇ ਪੁੱਛਦਾ ਹੈ। ਕਿਰਨ ਨੂੰ ਵੀ ਕੁਝ ਨਹੀਂ ਸੀ ਪਤਾ, ਤਾਂ ਉਹ ਗੁਰਜੋਤ ਨੂੰ ਫੋਨ ਲਾਉਂਦਾ ਹੈ। ਫੋਨ ਚੁੱਕਦੇ ਹੀ ਗੁਰਜੋਤ ਰੋਣ ਲੱਗ ਜਾਂਦੀ ਆ। ਜਸ ਬਿਨਾਂ ਕਿਸੇ ਨੂੰ ਦੱਸੇ ਗੱਡੀ ਲੈ ਕੇ ਗੁਰਜੋਤ ਕੇ ਘਰੇ ਚਲੇ ਜਾਂਦਾ ਹੈ। ਗੁਰਜੋਤ ਜਸ ਨੂੰ ਵੇਖ ਕੇ ਬਿਨਾਂ ਕੁਝ ਸੋਚੇ ਉਸਦੇ ਗਲ ਲੱਗ ਕੇ ਉੱਚੀ ਉੱਚੀ ਰੋਣ ਲੱਗ ਜਾਂਦੀ ਆ। ਜਸ ਉਸ ਨੂੰ ਚੁੱਪ ਕਰਾਉਂਦਾ ਹੈ ਤੇ ਨਾਲ ਰਸੋਈ 'ਚ ਲਿਆ ਕੇ ਪਾਣੀ ਦਿੰਦਾ ਹੋਇਆ ਪੁੱਛਦਾ ਹੈ ਕਿ ਕੀ ਹੋਇਆ? ਗੁਰਜੋਤ ਕੁਝ ਨਹੀਂ ਬੋਲਦੀ। ਦਾਦੀ ਜਸ ਨੂੰ ਦੱਸਦੀ ਹੈ ਕਿ ਗੁਰਜੋਤ ਦੇ ਪਿਤਾ ਦੀ ਮੌਤ ਹੋ ਗਈ। ਜਸ ਗੁਰਜੋਤ ਨੂੰ ਚੁੱਪ ਕਰਾਉਂਦਾ ਤੇ ਹੌਸਲਾ ਦਿੰਦਾ ਹੈ। ਦਾਦੀ ਜਸ ਦੀ ਅੱਖਾਂ ਵਿੱਚ ਗੁਰਜੋਤ ਲਈ ਪਿਆਰ ਸਮਝ ਰਹੀ ਸੀ। ਦਾਦੀ ਦੇ ਮਨ 'ਚ ਫਿਰ ਤੋਂ ਇੱਕ ਡਰ ਜਾਗ ਜਾਂਦਾ ਹੈ। ਜਸ ਗੁਰਜੋਤ ਕੋਲ ਬੈਠ ਕੇ ਕਾਫੀ ਸਮਾਂ ਗੱਲਾਂ ਕਰਦਾ ਰਹਿੰਦਾ ਹੈ। ਦਾਦੀ ਚਾਹ ਬਣਾ ਕੇ ਆਉਂਦੀ ਆ। ਜਸ ਗੁਰਜੋਤ ਨੂੰ ਚਾਹ ਪੀਣ ਲਈ ਕਹਿੰਦਾ ਹੈ। ਗੁਰਜੋਤ ਨੂੰ ਪਹਿਲਾਂ ਨਾਲੋਂ ਥੋੜਾ ਹਲਕਾ ਮਹਿਸੂਸ ਕਰ ਰਹੀ ਸੀ। ਜਸ ਜਾਣ ਲੱਗਿਆ ਦਾਦੀ ਨੂੰ ਕਹਿੰਦਾ ਹੈ, ਕਿਸੇ ਤਰ੍ਹਾਂ ਦੀ ਮਦਦ ਦੀ ਲੋੜ ਹੋਈ ਤਾਂ ਦੱਸ ਦਿਓ। ਦਾਦੀ ਨੂੰ ਜਸ ਬਹੁਤ ਵਧੀਆ ਮੁੰਡਾ ਮੰਨਦੀ ਸੀ, ਪਰ ਗੁਰਜੋਤ ਤੇ ਜਸ 'ਚ ਆ ਰਹੀ ਨਜ਼ਦੀਕੀ ਉਸਨੇ ਖਤਰੇ ਦਾ ਅਹਿਸਾਸ ਦਵਾ ਰਹੀ ਸੀ। ਸ਼ਾਮ ਤੱਕ ਜਸ ਗੁਰਜੋਤ ਕੇ ਘਰ ਰਹਿੰਦਾ ਹੈ। ਗੁਰਜੋਤ ਦੇ ਘਰ ਲੱਗੀ ਗੱਡੀ ਦੇਖ ਕੇ ਆਸ-ਪਾਸ ਦੇ ਲੋਕ ਕਈ ਤਰ੍ਹਾਂ ਦੀਆਂ ਗੱਲਾਂ ਕਰਦੇ ਹਨ। ਗੁਰਜੋਤ ਤੇ ਜਸ ਦੇ ਰਿਸ਼ਤੇ ਬਾਰੇ ਲੋਕ ਗੱਲਾਂ ਬਣਾਉਣ ਲੱਗ ਜਾਂਦੇ ਹਨ, ਪਰ ਜਸ ਨੂੰ ਇਸ ਗੱਲ ਨਾਲ ਕੋਈ ਮਤਲਬ ਨਹੀਂ ਸੀ ਕਿ ਲੋਕ ਗੁਰਜੋਤ ਦੇ ਚਰਿੱਤਰ ਤੇ ਕਈ ਸਵਾਲ ਉਠਾਉਂਦੇ ਹਨ। ਇਸ ਤਰ੍ਹਾਂ ਹੌਲੀ-ਹੌਲੀ ਦਿਨ ਬੀਤਦੇ ਜਾਂਦੇ ਹਨ। ਡਾਕਟਰੀ ਦੀ ਪੜ੍ਹਾਈ ਵੀ ਤਕਰੀਬਨ ਖਤਮ ਹੋਣ ਵਾਲੀ ਸੀ। ਦਾਦੀ ਦਾ ਜਸ ਨੂੰ ਉਹਨਾਂ ਦੇ ਘਰ ਆਉਣਾ ਬਿਲਕੁਲ ਵੀ ਮਾੜਾ ਨਹੀਂ। ਧੰਨਵਾਦ ਜੀ। ਬਾਕੀ ਕੱਲ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਨੇ ਰਹੋ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।